ਲਓ ਜੀ, ਮੀਸ਼ੋ ਨੇ ਵੀ ਸਾਨੂੰ ਹੁਣ ਪਾਰਸਲ ਭੇਜਤੇ। ਦੋ ਪਾਰਸਲ ਸੀ ਜਿਹੜੇ ਅੱਜ ਸਾਨੂੰ ਰਿਸੀਵ ਹੋਏ ਨੇਗੇ। ਮੰਮੀ ਜਦੋਂ ਗੇਟ 'ਚ ਗਏ ਤਾਂ ਹਨਾ ਪਾਰਸਲ ਵਾਲੇ ਭਾਈ ਨੇ ਕਿਹਾ ਵੀ ਜੀ ਤੁਹਾਡੇ ਦੋ ਪਾਰਸਲ ਆਏ, ਤਾਂ ਅਸੀਂ ਬਹੁਤ ਜ਼ਿਆਦਾ ਐਕਸਾਈਟਡ ਸੀ ਤੇ ਹਰੇਕ ਦੇ ਵਿੱਚ ਹੀ ਕਿਉਰਿਓਸਿਟੀ ਹੁੰਦੀ ਹੈ ਕਿ ਨਵੀਂ ਚੀਜ਼ ਆਈ ਹੈ ਹਨਾ, ਆਪਾਂ ਦੇਖੀਏ। ਖਾਸ ਕਰਕੇ ਜਦੋਂ ਕਿਸੇ ਨੇ ਆਪਾਂ ਨੂੰ ਇਸ ਤਰ੍ਹਾਂ ਦਾ ਇੱਕ ਗਿਫਟ ਦੇ ਤੌਰ 'ਤੇ ਪਾਰਸਲ ਭੇਜਣ, ਫਿਰ ਤਾਂ ਆਪਾਂ ਜਮ੍ਹਾਂ ਹੀ ਨਹੀਂ ਪਤਾ ਹੁੰਦਾ ਹੈਗਾ ਕਿ ਕੀ ਭੇਜਿਆ ਕੀ ਨਾ। ਫੁੱਲੀ ਕਿਉਰਿਓਸਿਟੀ ਦੇ ਨਾਲ ਮੈਂ ਜਲਦੀ ਜਲਦੀ ਫੋਨ ਚੱਕਿਆ, ਮੈਂ ਮੰਮੀ ਨੂੰ ਕਿਹਾ, ਮੰਮੀ ਰੁਕ ਜਾਓ ਤੁਸੀਂ, ਮੈਂ ਵੀਡੀਓ ਬਣਾ ਲਾਂ ਹਨਾ। ਤੇ ਮੰਮੀ ਨੇ ਵੀ ਜਲਦੀ ਜਲਦੀ ਪਾਰਸਲ ਖੋਲ੍ਹਿਆ, ਬਹੁਤ ਵਧੀਆ ਪੈਕਿੰਗ ਕੀਤੀ ਹੋਈ ਹੈ, ਦੋ ਪਾਰਸਲ ਨੇ ਜੀ। ਲਓ ਜੀ, ਦੇਖੋ, ਅਸੀਂ ਕੁਕਿੰਗ ਦਾ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ ਤੇ ਮੰਮੀ ਦੇ ਚਿਹਰੇ ਦੀ ਖੁਸ਼ੀ ਦੇਖੋ ਤੁਸੀਂ। ਇਹ ਜੀ ਕੜਛੀਆਂ, ਚਿਮਟੇ ਆਹ ਜਿਹੜੇ ਹੈਗੇ ਨੇਗੇ, ਖੁਰਚਣੇ ਵਗੈਰਾ ਹਨਾ, ਜਿਹੜੇ ਲੱਕੜ ਦੇ ਨੇਗੇ। ਵਾਓ, ਬਹੁਤ ਸੋਹਣੇ ਹੈਗੇ। ਮੀਸ਼ੋ ਨੇ ਸਾਨੂੰ ਇਹ ਭੇਜੇ ਨੇਗੇ। ਇਹ ਟੋਟਲ ਗਿਣਤੀ ਦੇ ਵਿੱਚ 7 ਨੇ ਤੇ ਹੁਣ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਅਸੀਂ ਇਹਨਾਂ ਨੂੰ ਯੂਜ਼ ਕਰਿਆ ਕਰਾਂਗੇ। ਹਰੇਕ ਲੇਡੀ ਦੀ ਇਹੀ ਖੁਆਇਸ਼ ਹੁੰਦੀ ਹੈਗੀ ਕਿ ਸਾਡੇ ਘਰੇ ਜਿਹੜੇ ਵੱਖਰੇ ਵੱਖਰੇ ਇਕਵਿਪਮੈਂਟਸ ਹੁੰਦੇ ਆ ਨਾ ਕੁਕਿੰਗ ਦੇ, ਉਹ ਸਾਰੇ ਮੌਜੂਦ ਹੋਣ। ਤੇ ਸਾਡੇ ਹੋਰ ਤਾਂ ਸਾਰਾ ਕੁਝ ਮਟੀਰੀਅਲ ਮੌਜੂਦ ਸੀ, ਪਰ ਪਤਾ ਨਹੀਂ ਮੀਸ਼ੋ ਵਾਲਿਆਂ ਨੂੰ ਕਿਵੇਂ ਪਤਾ ਲੱਗਿਆ ਵੀ ਇਹਨਾਂ ਕੋਲੇ ਲੱਕੜ ਦੀਆਂ ਜਿਹੜੀਆਂ ਕੜਛੀਆਂ ਵਗੈਰਾ ਹੈ ਨਹੀਂ ਹਨਾ, ਬਹੁਤ ਸੋਹਣੀਆਂ ਨੇ। ਤੇ ਫਿਰ ਨਾਲ ਦੀ ਨਾਲ ਹਨਾ ਕਿੱਥੋਂ ਸਬਰ ਹੁੰਦਾ ਆਪਣੇ ਵਰਗਿਆਂ ਤੋਂ ਤਾਂ ਵੀ ਦੂਜਾ ਵੀ ਖੋਲ੍ਹ ਲਓ ਛੇਤੀ ਤੋਂ ਛੇਤੀ। ਮੈਂ ਮੰਮੀ ਨੂੰ ਕਿਹਾ, ਮੰਮੀ ਖੋਲ੍ਹੋ, ਇਹਦੇ 'ਚ ਤਾਂ ਦੇਖੋ ਕੀ ਹੈ। ਇਹ ਦੇਖੋ ਜੀ, ਜਦੋਂ ਅਸੀਂ ਖੋਲ੍ਹਿਆ ਪਹਿਲਾਂ ਤਾਂ ਅਸੀਂ ਦੇਖਿਆ ਵੀ ਹੈ ਕੀ ਆ ਹਨਾ, ਤੇ ਇਹ ਹੈਗਾ ਜੀ ਸ਼ੈਂਪੂ ਹੈਗਾ, ਓਨੀਅਨ ਆਇਲ ਹੈਗਾ, ਸ਼ੈਂਪੂ ਹੈਗਾ ਤੇ ਨਾਲ ਦੀ ਨਾਲ ਸਾਨੂੰ ਮਿਲਿਆ ਕੰਡੀਸ਼ਨਰ। ਤਿੰਨ ਨੇਗੇ ਪੈਕੇਜ, ਮਿਡਲ ਸਾਈਜ਼ ਹੈਗਾ, ਬਹੁਤ ਹੀ ਅੱਛੀ ਕੁਆਲਿਟੀ ਦੇ ਲੱਗ ਰਹੇ ਨੇ। ਆਉਣ ਵਾਲੇ ਟਾਈਮ 'ਚ ਅਸੀਂ ਇਹਨਾਂ ਨੂੰ ਯੂਜ਼ ਕਰਾਂਗੇ, ਫਿਰ ਤੁਹਾਨੂੰ ਦੱਸਾਂਗੇ ਕਿ ਇਹ ਬਹੁਤ ਵਧੀਆ ਬੈਨੀਫਿਟਸ ਕੀ ਹੋਏ, ਕਿਉਂਕਿ ਗਰਮੀ ਦਾ ਸੀਜ਼ਨ ਚੱਲ ਰਿਹਾ ਹਨਾ, ਸਾਰੇ ਹੀ ਇਸ ਪ੍ਰੋਬਲਮ ਨੂੰ ਫੇਸ ਕਰ ਰਹੇ ਨੇ ਕਿ ਵਾਲ ਝੜ ਰਹੇ ਨੇ, ਦਮੂਹੇ ਵਾਲ ਨੇ, ਤਾਂ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਦੇ ਲਈ ਓਨੀਅਨ ਆਇਲ ਹੈਗਾ ਜਿਹੜਾ ਸਭ ਤੋਂ ਜ਼ਿਆਦਾ ਬੈਸਟ ਹੈਗਾ। ਔਰ ਛੋਟੀਆਂ ਛੋਟੀਆਂ ਪੈਕੇਜ ਸੋਹਣੀਆਂ ਨੇਗੀਆਂ ਤੇ ਇਹ ਵੀ ਬਹੁਤ ਸੋਹਣਾ ਗਿਫਟ ਲੱਗਿਆ ਹਨਾ। ਤੇ ਰੁਕੋ ਜੀ, ਹਜੇ ਤਾਂ ਸਾਨੂੰ ਹੋਰ ਵੀ ਪਾਰਸਲ ਆ ਗਿਆ। ਆਹ ਦੇਖੋ ਜੀ, ਦੂਜੇ ਦਿਨ ਪਾਰਸਲ ਆਇਆ। ਇਹ ਸਾਨੂੰ ਆਇਆ ਜੀ ਬੋਤਲ, ਠੀਕ ਹੈ ਜੀ, ਜਿਹਦੇ ਵਿੱਚ ਆਪਾਂ ਨਾਰਮਲੀ ਤੇਲ ਵਗੈਰਾ ਪਾ ਸਕਦੇ ਹੈਗੇ। ਇਹਦੇ ਬਹੁਤ ਹੀ ਅੱਛੀ ਕੁਆਲਿਟੀ ਤੇ ਲੱਗੀ ਮੈਨੂੰ ਇਹ ਬੋਤਲ ਵੀ। ਤੇ ਇਹ ਵੀ ਇੱਕ ਬੜਾ ਅੱਛਾ ਗਿਫਟ ਸੀਗਾ ਹਨਾ ਮੀਸ਼ੋ ਵੱਲੋਂ ਜਿਹੜਾ ਸਾਨੂੰ ਆਇਆ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਸ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਵੀਡੀਓ ਦੇ ਵਿੱਚ ਯੂਜ਼ ਕਰਾਂਗੇ। ਪਹਿਲਾਂ ਮੈਂ ਇਹਨੂੰ ਪ੍ਰੋਪਰ ਖੋਲ੍ਹ ਕੇ ਦੇਖਿਆ ਕਿ ਸਹੀ ਹੈ, ਕੁਝ ਟੁੱਟਿਆ ਫੁੱਟਿਆ ਤਾਂ ਨਹੀਂ, ਕਿਉਂਕਿ ਜ਼ਿਆਦਾਤਰ ਜਦੋਂ ਆਪਾਂ ਔਨਲਾਈਨ ਚੀਜ਼ ਆਪਣੇ ਕੋਲੇ ਆਉਂਦੀ ਆ ਨਾ, ਉਹਦੇ ਵਿੱਚ ਇਹੀ ਪ੍ਰੋਬਲਮ ਹੁੰਦੀ ਹੈਗੀ ਕਿ ਕੋਈ ਚੀਜ਼ ਟੁੱਟ ਜਾਂਦੀ ਹੈ, ਕੋਈ ਕਿਸ ਤਰ੍ਹਾਂ ਦੇ, ਬਟ ਨਹੀਂ, ਬਹੁਤ ਅੱਛਾ ਸੀ। ਤੇ ਤੁਹਾਨੂੰ ਇਹ ਸਾਡੇ ਗਿਫਟ ਕਿਹੋ ਜਿਹੇ ਲੱਗੇ, ਜ਼ਰੂਰ ਦੱਸਿਓ। Bye bye.